ਤੁਸੀਂ ਦੇਖ ਰਹੇ ਹੋ Azad Lok Channel ਔਰ ਮੈਂ ਹਾਂ ਤੁਹਾਡਾ ਦੋਸਤ ਰਕੇਸ਼ ਲੱਕੀ। ਅੱਜ ਪਾਵਨ ਵਾਲਮੀਕ ਤੀਰਥ ਦੇ ਉੱਪਰ ਪ੍ਰਗਟ ਦਿਵਸ ਮਨਾਉਣ ਦੇ ਲਈ ਬਹੁਤ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ ਨੇ। ਉਸੇ ਸਥਲ ਦੇ ਉੱਤੇ ਨਤਮਸਤਕ ਹੋਣ ਦੇ ਲਈ ਰਾਸ਼ਟਰੀ ਸਵੈਮ ਸੰਘ ਦੇ ਖੇਤਰੀ ਪ੍ਰਚਾਰਕ ਬਾਊ ਰਾਮ ਗੋਪਾਲ ਜੀ ਵੀ ਪਹੁੰਚੇ ਨੇ। ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਉਹ ਸੰਗਤ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਨੇ। ਬਾਈ ਨਮਸਕਾਰ।
ਸਾਰਿਆਂ ਨੂੰ ਸਾਰਿਆਂ ਤੋਂ ਪਹਿਲਾਂ ਅੱਜ ਦੇ ਪਾਵਨ ਸ੍ਰੀ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਭਗਵਾਨ ਵਾਲਮੀਕੀ ਜੀ ਨੇ ਸਾਨੂੰ ਜੋ ਰਾਹ ਦਿਖਾਈ ਹੈ ਔਰ ਜੋ ਆਪਣੇ ਆਦਿ ਗ੍ਰੰਥ ਦੇ ਅੰਦਰ ਜੋ ਉਹਨਾਂ ਨੇ ਸਾਨੂੰ ਸੰਦੇਸ਼ ਦਿੱਤੇ ਨੇ, ਉਹਨਾਂ ਨੂੰ ਪੜ੍ਹਨਾ ਵੀ ਔਰ ਸਮਝਣਾ ਬਹੁਤ ਜ਼ਰੂਰੀ ਹੈ। ਸਾਰੀ ਮਾਨਵ ਜਾਤੀ ਦੇ ਵਾਸਤੇ ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਹੈ, ਆਪਸੀ ਭਾਈਚਾਰੇ ਦਾ ਸੰਦੇਸ਼ ਦਿੱਤਾ ਹੈ। ਔਰ ਅੱਜ ਦੁਨੀਆ ਭਰ ਦੇ ਅੰਦਰ ਲੱਖਾਂ ਕਰੋੜਾਂ ਜੋ ਉਹਨਾਂ ਦੇ ਇਸ ਨਾਲ ਜੁੜੇ ਹੋਏ ਨੇ ਭਾਵਨਾ ਦੇ ਨਾਲ, ਮੈਂ ਉਹਨਾਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਕਿ ਅੱਜ ਦੇ ਦਿਨ ਜੋ ਆਦਿ ਵਾਲਮੀਕੀ ਸਮਾਜ ਤੋਂ ਇੱਕ ਨਿਕਲੀ ਹੋਈ ਧਾਰਾ ਹੈ, ਉਸ ਧਾਰਾ ਦੇ ਨਾਲ ਜੁੜ ਕੇ ਸਾਰਿਆਂ ਨੇ ਉਸ ਰਮਾਇਣ ਦਾ ਥੋੜਾ ਸਾ ਅਧਿਐਨ ਕਰੀਏ, ਉਹਦੇ ਅੰਦਰ ਸਾਰੀ ਸਮੱਸਿਆਵਾਂ ਦਾ ਸਮਾਧਾਨ ਹੈ। ਇੱਕ ਵਾਰ ਮੈਂ ਪਿੱਛੇ ਉਪਰਾਲਾ ਕੀਤਾ ਸੀਗਾ ਕਿ ਵੀ ਅਗਰ ਸੰਸਕ੍ਰਿਤ ਦੇ ਅੰਦਰ ਹੈ, ਅਸੀਂ ਉਹਦਾ ਹਿੰਦੀ ਰੂਪਾਂਤਰ ਕਰਾ ਦਿੰਦੇ ਨੇ ਔਰ ਹਿੰਦੂ ਰੂਪਾਂਤਰ ਹਰ ਵਾਲਮੀਕੀ ਮੁਹੱਲੇ ਦੇ ਅੰਦਰ, ਮੰਦਰ ਦੇ ਅੰਦਰ ਉਹ ਗ੍ਰੰਥ ਜਾਣਾ ਚਾਹੀਦਾ ਹੈ। ਉਹ ਸਾਡੀ ਸ਼ਰਧਾ ਦਾ ਕੇਂਦਰ ਹੈ, ਆਸਥਾ ਦਾ ਕੇਂਦਰ ਹੈ। ਤਾਂ ਮੈਂ ਇੱਕ ਵਾਰ ਫਿਰ ਸਾਰੇ ਸਮਾਜ ਦੇ ਬੰਧੂਆਂ ਨੂੰ, ਲੱਖਾਂ ਕਰੋੜਾਂ ਦੀ ਸੰਖਿਆ ਦੇ ਅੰਦਰ ਹੈ। ਕੱਲ ਮੈਂ ਫਗਵਾੜੇ ਸੀਗਾ ਸ਼ੋਭਾ ਯਾਤਰਾ ਦੇ ਅੰਦਰ, ਉੱਥੇ ਵੀ ਇਸ ਤਰ੍ਹਾਂ ਦਾ ਇੱਕ ਬਹੁਤ ਭਵਯ ਸਰੂਪ ਸੀਗਾ। ਅੱਜ ਵੀ ਇੱਥੇ ਦਰਸ਼ਨ ਕਰਕੇ ਮੈਂ ਆਪਣੇ ਆਪ ਨੂੰ ਕਿਰਤਾਰਥ ਮੰਨ ਰਿਹਾ ਔਰ ਤੁਸੀਂ ਸਾਰਿਆਂ ਦਾ ਜੋ ਪਿਆਰ ਸਨੇਹ ਹੈ ਇਸ ਕੰਮ ਵਾਸਤੇ ਜੋ ਲੱਗੇ ਹੋਏ ਹੋ, ਮੈਂ ਤੁਮ ਸਾਰਿਆਂ ਨੂੰ ਵਧਾਈ ਦਿੰਦੇ ਹੋਏ ਔਰ ਅੱਜ ਦੇ ਪਾਵਨ ਪ੍ਰਗਟ ਦਿਵਸ ਦੀ ਇੱਕ ਵਾਰ ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈ। ਧੰਨਵਾਦ।